ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ, ਆਦਾਬ, ਸਤਿ ਸ੍ਰੀ ਅਕਾਲ ਜੀ। ਦੋਸਤੋ, ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣ ਤੇ ਸਾਰਿਆਂ ਦੇ ਜਾਨਵਰ ਤੰਦਰੁਸਤ ਹੋਣਗੇ, ਹਨਾ। ਤੇ ਅੱਜ ਦੋਸਤੋ ਇੱਕ ਬਹੁਤ ਹੀ ਸਸਤੇ ਭਾਅ ਦੀ, ਜਮਾਂ ਹੌਲੇ ਭਾਅ ਦੀ ਮਾਰਵਾੜੀ ਵਛੇਰੀ ਲੈ ਆਏ। ਇੰਨੇ ਦਾ ਚੰਬਾ ਵਛੇਰਾ ਮਿਲਦਾ ਹੁੰਦਾ ਜਿੰਨੇ ਤੁਹਾਨੂੰ ਮਾਰਵਾੜੀ ਵਛੇਰੀ ਲਿਆਤੀ। ਚੰਗੀ ਆ, ਰੰਗ ਪੂਰਾ ਪੱਕਾ ਕਮੈਤੀ ਆ, ਤਿੰਨ ਪੈਰ ਚਿੱਟੇ ਆ, ਮੱਥੇ ਬਹੁਤ ਸੋਹਣਾ ਬਲੇਜ ਹੈ, ਲੰਮੀ ਗਰਦਨ ਆ, ਕੰਨਾਂ ਦੀ ਸੁਨੱਖੀ ਹੈ, ਕੋਈ ਬਾਲ ਭੌਰੀ 'ਚ ਡਿਫੈਕਟ ਨਹੀਂ, ਕੋਈ ਹੱਥ ਪੈਰਾਂ 'ਚ, ਹੱਡਾਂ ਪੈਰਾਂ 'ਚ ਕੋਈ ਵੀ ਤਰ੍ਹਾਂ ਦਾ ਡਿਫੈਕਟ ਨਹੀਂ। ਸਾਰੀ ਡਿਟੇਲ ਹੀ ਤੁਹਾਨੂੰ ਦੇ ਦੇਣੀ ਵੀਡੀਓ ਦੇ ਵਿੱਚ, ਤੇ ਲਾਸਟ ਤੇ ਰੇਟ ਵੀ ਦੱਸ ਦੇਣਾ ਕਿੰਨਾ ਰੇਟ ਆ। ਸ਼ਾਇਦ ਥੰਬਨੇਲ ਉੱਪਰੋਂ ਤੁਸੀਂ ਪੜ੍ਹ ਵੀ ਲਿਆ ਹੋਵੇ, ਪਰ ਜੇ ਨਹੀਂ ਵੀ ਪੜ੍ਹਿਆ ਤਾਂ ਲਾਸਟ ਤੇ ਆਪਾਂ ਰੇਟ ਵੀ ਦੱਸਾਂਗੇ ਤੇ ਸਾਰੀ ਡਿਟੇਲ ਆਪਾਂ ਜਿਹੜੀ ਬੱਚੀ ਦੀ ਉਹ ਸਾਰੀ ਵੀਡੀਓ ਦੇ ਵਿੱਚ ਹੀ ਦੇਵਾਂਗੇ। ਸੋ ਭਰਾਵਾਂ ਨੂੰ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਵਛੇਰੀ ਕਿਵੇਂ ਲੱਗੀ। ਤੇ ਭਰਾਵੋ, ਚੈਨਲ ਸਬਸਕ੍ਰਾਈਬ ਕਰ ਲਿਓ, ਤੁਹਾਡੇ ਲਈ ਜਮਾਂ ਸਸਤੀਆਂ ਸਸਤੀਆਂ ਵਛੇਰੀਆਂ ਤੁਹਾਨੂੰ ਆਹ ਚੈਨਲ ਤੇ ਮਿਲਦੀਆਂ ਤੇ ਬਹੁਤ ਵੱਡਾ ਉਪਰਾਲਾ ਆਪਾਂ ਤੁਹਾਡੇ ਲਈ ਕਰਦੇ ਹਾਂ ਤੇ ਤੁਹਾਡਾ ਵੀ ਫਰਜ਼ ਬਣਦਾ ਵੀ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਆਜੋ ਆਪਾਂ ਵੱਧਦੇ ਹਾਂ ਇਸ ਵਛੇਰੀ ਦੀ ਵੀਡੀਓ ਵੱਲ। ਦੋਸਤੋ, ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਮਾਰਵਾੜੀ ਦਾ ਰੇਟ ਬਹੁਤ ਜ਼ਿਆਦਾ ਹੋ ਗਿਆ, ਹਨਾ, ਫੀਸਾਂ ਵੀ ਵਧੀਆਂ ਹੋਈਆਂ ਚੰਗੇ ਘੋੜਿਆਂ ਦੀਆਂ। ਸੋ ਉਸ ਹਿਸਾਬ ਨਾਲ ਲੈਣ ਦੇ ਜਦੋਂ ਵਛੇਰੀਆਂ ਹੋ ਜਾਂਦੇ, ਰੇਟ ਬਹੁਤ 5-5, 7-7 ਲੱਖ ਹੋ ਜਾਂਦਾ ਬੱਚੀਆਂ ਦਾ ਰੇਟ। ਪਰ ਜਿਹੜੀ ਅੱਜ ਆਪਾਂ ਵਛੇਰੀ ਲਿਆਏ ਆ, ਹਜ਼ਾਰਾਂ 'ਚ ਲਿਆਏ ਆ। ਇਹ ਨਾ ਸਮਝੋ ਵੀ ਹਜ਼ਾਰਾਂ 'ਚ ਤਾਂ ਆਏ ਆ ਵੀ ਲੱਖੋਂ ਤਾਂ 99,000 ਹੀ ਉਹ ਆਏ ਨਹੀਂ ਯਾਰ, ਬਾਹਲੀ ਜਮਾਂ ਅੱਧ 'ਚ ਹੀ ਬੈਠੇ ਆ ਆਪਾਂ। ਰੇਟ ਪੂਰਾ ਤੁਹਾਨੂੰ ਵੀਡੀਓ ਦੇ ਲਾਸਟ ਤੇ ਦੱਸਾਂਗੇ, ਓਨਾ ਚਿਰ ਪਹਿਲਾਂ ਡਿਟੇਲ ਪੁੱਛ ਲਓ ਇਹਦੀ। 9-10 ਕੁ ਮਹੀਨਿਆਂ ਦੀ ਵਛੇਰੀ ਹੋ ਗਈ ਦੋਸਤੋ, ਮੱਥੇ ਬਲੇਜ ਆ, ਕੰਨ ਕੁੰਡੀ ਵਾਲਾ, ਜੁੜਮਾ ਕੰਨ ਆ, ਗਰਦਨ ਲੰਮੀ ਆ, ਕੁੰਡ ਵੀ ਸੋਹਣਾ, ਹੱਥਾਂ ਪੈਰਾਂ ਦੀ ਸਹੀ ਆ, ਪੈਰ ਪੂਰ ਸਹੀ ਆ, ਕੋਈ ਗਾਮਚੀ ਨਹੀਂ ਬਹਿੰਦੀ ਤੇ ਮੇਨ ਗੱਲ ਬਾਲ ਭੌਰੀਆਂ ਦੀ ਵੀ ਸਹੀ ਆ, ਕੋਈ ਫਾਲਟ ਨਹੀਂ ਬੱਚੀ ਦੀ ਯਾਰ। ਆਪਾਂ ਨੂੰ ਭਾਅ ਨਾਲ ਮਿਲ ਗਈ ਤਾਂ ਆਪਾਂ ਭਾਅ ਨਾਲ ਦੇ ਦੇਣੀ ਆ। ਕਿਸੇ ਵੀ ਤਰ੍ਹਾਂ ਦਾ ਫਾਲਟ ਹੋਇਆ ਤਾਂ ਤੁਹਾਡਾ ਆਇਆਂ ਦਾ ਕਿਰਾਇਆ ਵੀ ਦੇ ਦਾਂਗੇ ਆਪਾਂ, ਵੀਡੀਓ 'ਚ ਇੰਨਾ ਬੋਲ ਦਿੰਦੇ ਹਾਂ। ਕੋਈ ਪੈਰ ਵਿੰਗਾ ਟੇਢਾ ਹੋਵੇ, ਗਾਮਚੀ ਬਹਿੰਦੀ ਹੋਵੇ, ਭੌਰੀਆਂ ਦੀ ਗਲਤ ਹੋਵੇ ਨਾ, ਤਾਂ ਕਿਰਾਇਆ ਵੀ ਦੇ ਦਾਂਗੇ ਆਪਾਂ। ਕੋਈ ਕਿਸੇ ਵੀ ਤਰ੍ਹਾਂ ਦਾ ਫਾਲਟ ਨਹੀਂ, ਮਜ਼ਬੂਤ ਹੱਡਾਂ ਪੈਰਾਂ ਦੀ ਹੈ, ਕੱਦ ਵੀ ਸੋਹਣਾ ਕੱਢੂ। ਜਿੰਨੇ 'ਚ ਆਪਾਂ ਵਛੇਰੀ ਤੁਹਾਨੂੰ ਦੇ ਦੇਣੀ ਉਨੇ 'ਚ ਦੋਸਤੋ ਚੰਬਾ ਵਛੇਰਾ ਨਹੀਂ ਮਿਲਦਾ ਅੱਜ ਕੱਲ੍ਹ। ਰੇਟ ਬਹੁਤ ਜ਼ਿਆਦਾ ਹੋਏ ਮੰਗਦੇ ਆ ਲੋਕ ਤੇ ਮਸਾਂ ਵਛੇਰੀ ਭਾਅ ਨਾਲ ਮਿਲੀ ਹੈ ਤੇ ਭਾਅ ਨਾਲ ਆਪਾਂ ਦੇ ਦੇਣੀ ਆ। ਸੋ ਮਾਰਕਿੰਗ ਬਾਰੇ ਦੱਸੀਏ, ਮੱਥੇ ਪਟਾ, ਤਿੰਨ ਪੈਰ ਚਿੱਟੇ, ਪੱਕਾ ਕਮੈਤੀਆ ਰੰਗ ਆ, ਕਮੈਤ ਰੰਗ ਆ, ਪੱਕਾ ਬਹੁਤ ਘੱਟ ਮਿਲਦਾ। ਤੇ ਤਿੰਨ ਪੈਰ ਚਿੱਟੇ ਆ, ਮਗਰਲੇ ਦੋ ਤੇ ਇੱਕ ਮੂਹਰਲਾ। ਕੰਨ ਦੇਖੋ, ਜੁੜਵੇਂ ਕੰਨ ਆ, ਸੁਨੱਖਾ ਕੰਨ ਆ, ਗਰਦਨ ਲੰਮੀ ਆ, ਲੈਂਥ ਸੋਹਣੀ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ। ਸੋ ਫਾਇਦਾ ਚੱਕ ਲਿਓ ਮੌਕੇ ਦਾ, ਫੇਰ ਨਾ ਲਾਂਭੇ ਜੇ ਦਿਆ ਕਰੋ ਬਾਈ ਥੋੜ੍ਹੇ ਪੈਸੇ ਲਾਉਣੇ, ਕੋਈ ਥੋੜ੍ਹੇ ਪੈਸਿਆਂ ਲਈ ਲਿਆ ਜਾਂ ਉਦੋਂ ਨੂੰ ਵਛੇਰੀ ਹੋ ਜਾਂਦੀ ਹੈ ਸੇਲ, ਜਦੋਂ ਨੂੰ ਫਿਰ ਤੁਸੀਂ ਕਹਿੰਦੇ ਬਾਈ ਅਸੀਂ ਲੈਣੀ। ਤਾਂ ਮੌਕੇ ਦਾ ਫਾਇਦਾ ਚੱਕ ਲਿਓ, ਇਹੋ ਜਿਹੇ ਰੇਟ ਵਿੱਚ ਇਹੋ ਜਿਹੀ ਵਛੇਰੀ ਨਹੀਂ ਮਿਲਣੀ। ਚੰਗੀ ਬੱਚੀ ਹੈ, ਕਿਸੇ ਪਾਸਿਓਂ ਖੁੰਝ ਵੀ ਨਹੀਂ, ਬੱਚੀ ਬਹੁਤ ਜ਼ਿਆਦਾ ਚੰਗੀ ਆ। ਸੋ ਦੋਸਤੋ, ਕਰ ਲਓ ਫਿੱਟ ਬੱਚੀ।
ਮੌਕਾ ਹੀ ਆ। ਤੇ ਬਾਕੀ ਮੈਂ ਨੰਬਰ ਦਿੰਨਾ, ਲਿਖ, ਨੰਬਰ ਕਰ ਲਓ ਨੋਟ: 6239154544, 98555 99017। ਇਹ ਦੋ ਨੰਬਰ ਆ ਦੋਸਤੋ, ਨੋਟ ਕਰ ਲਓ। ਤੇ ਹੁਣ ਆਪਾਂ ਰੇਟ ਵੀ ਤੁਹਾਨੂੰ ਦੱਸ ਦਈਏ। ਰੇਟ ਆ ਬੱਚੀ ਦਾ 60,000, ਜਾਇਜ਼ ਰੇਟ ਆ 60,000 ਦਾ। ਅੱਜ ਕੱਲ੍ਹ ਮਾਰਵਾੜੀ ਵਛੇਰਾ ਤਾਂ ਦੂਰ, ਚੰਬਾ ਵਛੇਰਾ ਨਹੀਂ ਮਿਲਦਾ। ਤੇ ਦੂਜੀ ਗੱਲ, ਪੂਰੀ ਐਨ ਖਰੀ ਵਛੇਰੀ ਆ। ਰੇਟ ਵੀ ਦੱਸਤਾ ਤੇ ਮਾਣ ਤਾਣ ਵੀ, ਦੂਰੋਂ ਆਏ ਬੰਦੇ ਦਾ ਮਾਣ ਤਾਣ ਵੀ, ਸੇਵਾ ਵਾਲਾ ਹੋਵੇ ਜਾਂ 1000 2000 ਮਾਣ ਤਾਣ ਵੀ ਕਰਾਂਗੇ। ਸੋ ਨੰਬਰ ਕਰ ਲੈ ਨੋਟ, ਹੁਣ ਫੋਨ ਲਾ ਲਿਓ, ਦੇਖਦੇ ਹਾਂ ਕਿਹਦਾ ਪੈਂਦਾ ਰੱਸਾ ਝੋਲੀ। ਮਿਲਦੇ ਹਾਂ ਆਪਾਂ ਜਲਦ ਨਵੀਂ ਵੀਡੀਓ। ਬਹੁਤ ਬਹੁਤ।